ਹਾਂਜੀ ਕਿਹ ਜੱਟ ਵੀ ਬੋਲਦੀ ਪਈ ਆ ਹਾਂਜੀ ਤੁਸੀਂ ਨਾ ਰਟ ਦੇ ਬੰਦ ਕੋਣ ਹਟਣਾ કે ਨਹੀਂ ਹਟਣਾ ਬੰਦ ਕਿਹੜਾ ਪਾਇਆ ਸੀ ਕਹਿੰਦੇ ਮੈਂ ਹੋਈ ਆ ਕਿ ਮੈਨੂੰ ਦੱਸੋ ਨਾ ਗਲਤੀ ਕੀ ਆ ਮੈਂ ਤੁਹਾਨੂੰ ਦੱਸਣਾ ਵੀ ਪਾਰ ਦੀਆਂ ਗੱਲੀਆਂ ਬਠਿੰਡੇ ਜੂ ਨਹੀਂ ਪਾਰ ਦੀਆਂ ਤਰਨਖੰਡੇ ਦੀ ਵੀ ਬਹੁਤ ਆਈਆਂ ਜੀ ਹਾਂਜੀ ਹੁਣ ਯਾ ਮੈਂ ਮੈਨੂੰ ਗਲਤੀ ਦੱਸੋ ਨਾ ਮੈਨੂੰ ਐਸਟਰੋਲ ਆਲਰੇਡੀ ਪ੍ਰਮੋਸ਼ਨ ਕਰਕੇ ਤੋ ਮਨਾ ਕੀਤਾ ਗਿਆ ਤੇ ਮੈਂ ਬੰਦ ਕੀਤੀ ਆ ਨਾ ਹੁਣ ਮੈਨੂੰ ਕਿਉਂ ਹੋਰ ਮੈ ਟੌਰਚਰ ਕਰਦੇ ਪਏ ਹੋ ਯਾਰ ਅਗਰ ਕਿ ਪਰ ਵੀਡੀਓ ਪਾਉਂ ਰਹੇ ਨਾ ਤੇ ਕੀ ਵੀਡੀਓ ਹੁੰਦਾ ਤੁਸੀਂ ਕੋਈ ਕੱਢੀ ਕੋਈ ਗਾਣੇ ਦੇ ਵੀਡੀਓ ਬਣਾ ਬਣਾ ਕੇ ਕਿਉਂ ਤੁਸੀਂ ਪੰਜਾਬ ਦਾ ਕਿਹੜਾ ਦਰਚਨ ਦਾਣਾ ਹੋ ਨਾਰਮਲ ਸੌਂਗਸ ਤੇ ਵੀਰੇ ਅੰਕਲ ਤੁਸੀਂ ਜੋ ਨਾਰਮਲ ਸੌਂਗਸ ਤੇ ਵੀਡੀਓ ਬਣਾ ਕੇ ਅਪਲੋਡ ਕਰਦੀ ਪਈ ਮੈਂ ਕੀ ਗਲਤ ਕਰਦੀ ਪਈ ਉਹ ਤਾਂ ਸਾਰੇ ਕਰਦੇ ਨਾ ਕਿਹੜਾ ਮੇਰੀ ਗੱਲ ਸਿਰਫ ਇਹੀ ਅਮ੍ਰਿਤਪਾਲ ਮੈਰੋ ਜੀ ਨਹੀਂ ਗੱਲ ਉਹ ਹੀ ਨਾ ਕਿ ਤੁਸੀਂ ਐਸਟ੍ਰੋਲੋਜੀ ਪ੍ਰਮੋਸ਼ਨ ਬੰਦ ਕਰ ਦਿਓ ਉਹ ਮੈਂ ਬੰਦ ਕੀਤੀ ਹੁਣ ਮੇਰੇ ਫੇਕ ਅਕਾਊਂਟਾਂ ਤੋਂ ਬੈਨਡਿੰਗ ਉਹ ਮੈਨੂੰ ਨਹੀਂ ਪਤਾ ਮੇਰੀ ਜਿਹੜੀ ਚੀਜ਼ ਤੋਂ ਗੱਲ ਲਈ ਮੈਂ ਮਾਫੀ ਮੰਗ ਕੇ ਬੰਦ ਵੀ ਕਰਤੀ ਮੇਰੀ ਬਸ ਇਹੀ ਗ ਇਹ ਗੱਲ ਮੈਂ ਮੰਨ ਲਈ ਗਈ। ਅਸੀਂ ਪੰਜਾਬ ਦਾ ਫੇੜਾ ਤੁਸੀਂ ਕਰ ਕਰਤਾ ਵਾ ਤੁਸੀਂ ਇਹ ਚੰਗੀ ਐ ਕਾਹਦੀਆ ਸਿੱਖਦਾ ਉਹ ਤੇ ਇੰਸਟਾਗ੍ਰਾਮ ਆਇਆ। ਚਲੋ ਠੀਕ ਆ ਤੁਸੀਂ ਕੀ ਚਾਹਨਾ ਕਿ ਮੈਂ ਆਪਣਾ ਪੇਜ ਬੰਦ ਕਰਦਾ। ਮੈਂ ਤੁਹਾਨੂੰ ਇਹ ਗੱਲ ਕਹਿਣੀ ਆ, ਕਿ ਨਾ ਮੰਗ ਗੁਰੂ ਮਹਾਰਾਜ ਤੋਂ ਮਾਫੀ ਮੰਗ ਕੇ ਅੱਜ ਤੋਂ ਬਾਅਦ ਕੋਈ ਕੋਈ ਗਲਤ ਵੀਡੀਓ ਨਹੀਂ ਪਾਈ ਜਾਏਗੀ ਗੁਰੂ ਮਹਾਰਾਜ ਤੋਂ ਮਾਫੀ। ਚਲੋ ਠੀਕ ਆ ਗਲਤ ਵੀਡੀਓ ਦੱਸੋ ਕਿਹੋ ਜੀ ਨਹੀਂ ਪੈਣੀ ਚਾਹੀਦੀ ਉਹ ਮੈਂ ਨਹੀਂ ਪਾਉਂਦੀ ਪੈਣੀ। ਕੋਈ ਨਾ ਕੋਈ ਨਹੀਂ ਤੁਹਾਨੂੰ ਬੋਲੀ ਵਿੱਚ ਜਿਹੜਾ ਕਹਾਣੇ ਦਾ ਵੀਡੀਓ ਨਹੀਂ ਪੈਣੀ ਗਈ ਤੁਹਾਨੂੰ ਮਦਦਤਾ ਜੀ ਬਟ ਇਦਾਂ ਨਹੀਂ ਨਾ ਅੰਕਲ ਮੇਰੇ ਖਾਂ ਦਾ ਖਰਚਾ ਮੇਰਾ ਬੋਖਾ ਮੈਂ ਆਪਣੇ ਘਰ ਛੜਕ ਤੋਂ ਥੋੜੀ ਲੈ ਕੇ ਆਉਣੇ ਆ ਮੈਂ ਕਿਦਾਂ ਕਰ ਮੈਨੂੰ ਕੁਝ ਆਂਖ ਥੋੜੀ ਵੀਡੀਓ ਪਾਉਣ ਤਾਂ ਮੈਨੂੰ ਵੀ ਸਮਝੋ ਨਾ ਨਹੀਂ ਖਰਚਾ ਤਾਂ ਦੇ ਕਰਦਾ ਹੈਗਾ ਤੇਰਾ ਘਰ ਵਾਲਾ ਕੀ ਲਗੜਾ ਮੇਰਾ ਘਰ ਵਾਲਾ ਸਭ ਕੁਝ ਕਰਦਾ ਮੇਰੀ ਮੇਰਾ ਪਿਓ ਨਹੀਂ ਹੈਗਾ ਮੇਰਾ ਭਰਾ ਨਹੀਂ ਹੈਗਾ ਮੇਰੀ ਮਾਂ ਵਾ ਮੇਰੀ ਭੈਣ ਉਹਨਾਂ ਦਾ ਚੱਕੋ ਆਗੇ ਮੈਂ ਬੰਦ ਕਰ ਦੂੰ ਮੈਂ ਸਾਰੇ ਕਾਊਂਟ ਬੰਦ ਕਰ ਦੂੰਗੀ ਕੰਮ ਨਹੀਂ ਕਰ ਸਕਦਾ ਤੇਰਾ ਘਰ ਵਾਲਾ ਕੰਮ ਨਹੀਂ ਕਰ ਸਕਦਾ ਉਹਨਾਂ ਨੇ ਜਣਾ ਬਰ 1 ਸਾਲ 1.5 ਸਾਲ ਆ ਦੇਖਾ ਮੈਂ ਜਾਂ ਤੇਰਾ ਭਰਾ ਹਿਾਰਾ ਦੇ ਕੰਮ ਕਰਦਾ ਮੈਂ ਅੱਜ ਜਾ ਕੇ ਉਹਦੇ ਕੋਲੋਂ ਕੋਈ ਜਾਣੀ ਹੈ ਕਿ ਫੇ ਪੂੰਜ ਕਿੰਨੀਆਂ ਫੋਟੋਆਂ ਹਿਾਰਾ ਦੇ ਨਾਲ ਹਿਾਰਾ ਨਾਲ ਮੇਰੇ ਘਰ ਵਾਲੇ ਦੇ ਫੋਨ ਚ ਤੇਰੇ ਭਰਾ ਵਾਲੇ ਨੇ ਗੱਲ ਖੁਦ ਬੈਠੀ ਗਈ ਆ ਕੀ ਠੀਕ ਆ ਅਸੀਂ ਤੇ ਤੁਹਾਡੇ ਘਰ ਬੰਦਾ ਭੇਜਿਆ ਸੀ ਉਹਨੇ ਇਹਨੂੰ ਖੁਦ ਇਹਨੇ ਫਸ ਤੋਂ ਹੀ ਲਗਾਇਆ ਵਾ ਕੀ ਆ ਦੇਖੋ ਮੈਂ ਆਪ ਦੇਖੋ ਮੈਂ ਖਿਆ ਆ ਬੰਦੇ ਨੂੰ ਮੈਂ ਦਿਨਾ ਵਾ ਮੇਰੇ ਘਰ ਵਾਲੇ ਹਜੇ ਕੰਮ ਕੋਈ ਕਰਦੇ ਨਹੀਂ ਵੀਰੇ ਕਿਹੜੀ ਫੋਟੋ ਦਿਖਾਉ ਮੈਨੂੰ ਹਿਾਰਾ ਨਾਲ ਬਟ ਪਲੀਜ਼ ਤੁਸੀਂ ਜਿਹੜੀ ਗੱਲ ਹੈਗੀ ਉਹ ਬੋਲੋ ਨਾ ਇਹ ਦਾ ਆਪਣੇ ਘਰ ਵਾਲ ਨੂੰ ਪੋਛਦੀ ਪਈ ਆ ਮੈਨੂੰ ਸਭ ਪਤਾ ਉਹਦਾ ਫੋਨ ਮੇਰੇ ਕੋਲ ਹੀ ਆ ਉਹ ਜਿਹੜਾ ਇਹਨੇ ਇਨਨੁਏ ਗ੍ਰੇਸੀਆਸ ਆਪ ਕੋਈ ਦੇਖਿਆ ਮੈਂ ਕਿਹੜੀ ਫੋਟੋ ਹਥਿਆਰ ਨਾਲ ਤੁਹਾਡੇ ਕੋਲ ਹੋਗੀ ਮੈਨੂੰ ਸੈਂਡ ਕਰੋ ਨਾ ਕਿਹੜੀ ਫੋਟੋ ਹਥਿਆਰ ਨਾਲ ਜਿਹੜੀ ਗੱਲ ਹੈਗੀ ਉਹ ਕਰੋ ਨਾ ਤੁਸੀਂ ਜਿਹੜੀ ਚੀਜ਼ ਦੀ ਮਾਫੀ ਮੰਗਣੀ ਚਾਹੁੰਦੇ ਹੋ ਚਲੋ ਠੀਕ ਆ ਜੇ ਤੁਹਾਨੂੰ ਸਿੰਪਲ Song ਤੋਂ ਵੀ ਹੈਗੀ ਨਾ ਉਹ ਵੀ ਨਹੀਂ ਕਰਦੀ ਚਲੋ ਠੀਕ ਆ ਅੱਜ ਤੋਂ ਬਾਅਦ ਜੇ ਤੇਰੇ ਕੋਲ ਕੋਈ ਫੋਟੋ ਕਾ ਵੀਡੀਓ ਕੋਈ ਇਹੋ ਜਿਹੇ ਗਾਣਿਆਂ ਦੀ ਪੈ। ਪਹਿਲਾਂ ਮੈਂ ਤੁਹਾਡੀ ਕੋ ਪਲੈਨ ਦੇ ਕਿਉਂ ਨਹੀਂ ਤੁਸੀਂ ਖੂਨ ਪੀਤਾ ਪੈਣਾ ਮੇਰਾ। ਮੈਂ ਬੇਫਕੂ ਦਾ। ਨਹੀਂ ਬੇਫਕੂ ਬੱਝਿਆ। ਮੈਂ ਕਿਹੜੀ ਜ਼ਿੰਦਗੀ ਦੀ ਮਾਫੀ ਮੰਗਣ ਕੋ ਮੈਂ ਮੰਗੀ ਹੈ ਨਾ। ਪਿਆਰ ਨਾਲ ਗੱਲ ਕਰ ਤੇਰੀ ਬੇਫਕੂ ਬੱਝੀ। ਤੁਸੀਂ ਪਿਆਰ ਨਾਲ ਕਰ ਮੈਂ ਕਿੰਨੇ ਟਾਈਮ ਦੀ ਕੱਢੀ ਪਈ ਨਾ ਕਿ ਵੀਰੇ ਹਾਂ ਚ ਕੋਈ ਦੇਰ ਤੋਂ 2 ਸਾਲੋਂ ਮੈਂ ਆਪਣਾ ਵੀ ਬੰਦ ਕਰ ਦੋ ਮੈਨੂੰ ਸ਼ੌਕ ਨਹੀਂ ਮੈਂ ਆਪਣੀ ਜਵਾਬ ਦੀ ਜ਼ਿੰਦਗੀ ਨਹੀਂ ਖਰਾਬ ਕਰਨੀ 5 ਮਹੀਨੇ ਦਾ ਮੇਰਾ ਜਵਾਬਾ ਮੇਰੇ 5 ਮਹੀਨਾ ਆਪਰੇਸ਼ਨ ਹੋਇਆ ਇਹਨਾਂ ਮੇਰੇ ਦਿਮਾਗ ਦੇ ਡਿਪਰੈਸ਼ਨ ਨਹੀਂ ਦੇਖ ਕਿਉਂ ਤਾਂ ਕਰਦੇ ਬੇ ਮੈਨੂੰ ਤੂੰ ਪੰਜ ਸਪੰਜ ਲੋਕਾਂ ਤੋਂ ਮੰਗ ਕੇ ਲਾਉਣਾ ਪਵੇ ਨਾ ਸਭ ਕੁਝ ਹੋ ਜਾਂਦਾ ਆ। ਸਭ ਕੁਝ ਹੋ ਜਾਂਦਾ ਜਿਹੜਾ ਕਮਾਉਣ ਜਗਾ ਨਹੀਂਗਾ। ਤੇ ਮਾਲੂਗਾ ਕੋਈ ਨਹੀਂ ਉਹ ਕਮਾ ਲੂਗਾ। ਨਹੀਂ 2 ਮੰਜ਼ਿਲ ਦੀ ਕੋਠੀ ਫਿਰ ਕਰਤਾ ਪੈਸੇ ਇਹਨਾਂ ਦਾ ਕੋਈ ਹੋਣਾ ਨਹੀਂ ਆ। ਮੇਰੇ ਉਸੇ ਸਭ ਕੁਝ ਹੈਗਾ। ਬਾਕੀ ਕੋਈ ਕਹਿਣ ਨੂੰ ਦਿੰਦਾ ਥੋੜੀ ਹੋ ਮੇਰੇ ਘਰ ਨੂੰ ਥੋੜੀ ਦੇ ਸਕਦੇ ਹੋ ਤੇ ਆਪਣੇ ਸੋਚਣ ਕਿ ਜਿੰਤੋਂ ਆਪ ਕਮਾਉਣ ਲੱਗੂਗਾ ਤੇ ਉਦੋਂ ਮੈਂ ਬੰਦ ਕਰ ਦੂੰਗੀ। ਅੱਛਾ ਇਹ ਇਹ ਗੱਲ ਇਹ ਗੱਲ ਤੇ ਸਾਥ ਸਾਲ ਬੰਦੀ ਹੈ ਕਿ ਜਿਸ ਜਿਹੜ ਅਹੀਂ ਕਮਾਉਂਦੇ ਨਹੀਂ ਆ ਮੇਰਾ ਮੁੰਡਾ ਕਮਾਉਂਦਾ ਹੈ ਤੂੰ ਲੱਛਰ ਦਾ ਭਲਾ ਕਰ। ਮੈਂ ਲੱਗਦਾ ਤਾਂ ਕਿੜੀ ਫਰਾਈ ਮੈਂ ਲੰਗੀ ਹੋਗੀ ਥੋੜੀ ਵੀਡੀਓ ਬਣਾਉਣੀ ਆ ਯਾਰ ਤੂੰ ਇਹ ਹੁਣ ਮੈਨੂੰ ਨਹੀਂ ਪਤਾ ਤੂੰ ਕੌਣ ਜੇ ਤੂੰ ਸਿੰਪਲ ਵੀਡੀਓ ਵੇਖ ਕੇ ਚਲੋ ਕਾਲ ਲਾਡੀ ਤੇਮ ਕੋਣਨ ਵਾਸਤੇ ਤੂੰ ਬੜੇ ਰੀਅਲ ਨੰਬਰ ਤੇ ਫੋਨ ਲਾਉਣਾ ਮੈਨੂੰ ਕਿਉਂ ਫੇਕ ਨੰਬਰਾਂ ਤੇ ਫੋਨ ਆਉਂਦੇ ਪੈ ਨੇ ਉਹ ਕਾਲ ਰਾਈਟ ਤੋਂ ਕਿਉਂ ਫੋਨ ਆਉਂਦੇ ਪੈ ਜੀ ਕੋਈ ਫੇਕ ਨੰਬਰ ਤੋਂ ਕਾਲ ਨਹੀਂ ਹੁੰਦਾ ਪਿਆ ਮੈਂ ਤੈਨੂੰ 2 ਦਿਨ ਦਾ ਸਮਾਂ ਦਿੰਨਾ ਆ 2 ਦਿਨਾਂ ਦੇ ਵਿੱਚ ਵਾਇਕ ਨੂੰ ਕੋਲ ਮਾਫੀ ਮੰਗ ਕੇ ਪੋਸਟ ਨਾ ਪਾਈ ਤੇ ਆ ਜਦੋਂ ਤੱਕ ਜਿਹੜੇ ਨਾਲ ਆਪਣਾ ਇਹ ਜਾ ਦੇਖ ਲਿਓ ਤੁਸੀਂ ਦਵੇ ਚਲੋ ਠੀਕ ਆ ਓਕੇ ਅਹੀਂ ਨੀ ਪ੍ਰਵਾਹ ਕਰਨੀ ਤੇਰਾ ਬੱਚਾ ਹੈਗਾ ਕਿ ਨਹੀਂ ਬੱਚਾ ਵਾ ਤੇ ਕੋਈ ਹੈਗਾ ਤੇ ਨੀ ਤਰੋ ਠੀਕ ਹਾਂ ਹਾਂ ਕੱਲ ਤਾਂ ਮੈਂ ਉਹ ਮੇਰ ਮਤਲਬ ਮੈਨੂੰ ਘੱਟ ਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਅਸਟ੍ਰੋਲੋਜੀ ਦੇ ਪ੍ਰਮੋਸ਼ਨ ਕਰਦੀ ਰਹੇਂਗੀ ਸਿਰਫ ਇੱਕ ਕੈਸਟ੍ਰੋਲੋਜੀ ਪ੍ਰਮੋਸ਼ਨ ਕਰਕੇ ਜਿਹੜੀ ਮੈਂ ਤਿੰਨ ਟਰਮਿਨ ਹੀ ਪਹਿਲਾਂ ਚਰੋ ਵੀ ਨੋਮਿਤ ਪਰਵਾਰ ਨੇ ਵਾਰਨਿੰਗ ਦਿੱਤੀ ਉਹ ਤਿੰਨ ਟਰਮਿਨ ਹੀ ਪਹਿਲਾਂ ਮੈਨੂੰ ਤਿੰਨ ਮੈਂ ਉਹ ਪ੍ਰਮੋਸ਼ਨਾਂ ਬੰਦ ਵੀ ਕਰਤੀਆਂ ਤਿੰਨ ਚਾਰ ਮਾਦ ਤੋਂ ਮੰਨ ਮੈਂ ਕੋਈ ਵੀ ਹੋ ਜੇ ਅਸਟ੍ਰੋਲੋਜੀ ਪ੍ਰਮੋਸ਼ਨ ਕੋਸ਼ਿਸ਼ ਵਿੱਚ ਅਪਲੋਡ ਨਹੀਂ ਕੀਤਾ ਤੋਂ ਹੁਣ ਸਵੇਰ ਤੇ ਮੈਨੂੰ ਇਹਨਾ ਦੁਖੀ ਕੋਈ ਮੇਰਾ ਵੀਡੀਓ ਸੈਂਡ ਕਰੀ ਜਾਂਦਾ ਕੋਈ ਮੈਂਸ਼ਨ ਕਰੀ ਜਾਂਦਾ ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਕੋਈ ਦੋ ਦਿਨ ਦਾ ਟਾਈਮ ਆ ਤੀਸਰੇ ਦਿਨ ਨਾਲ ਤੇਰੇ ਵੱਲ ਦੇਖਣਾ ਨਾ ਤੇਰੇ ਦੁਆਕਵਾ ਦੇਖਣਾ ਕੇਵਲ ਨਹੀਂ ਦੇਖਣਾ ਮੇਰਾ 5 ਮਹੀਨੇ ਦਾ ਬੇਬੀ ਆ ਤੇ ਹਰ ਮੈਨੂੰ ਮੇਰਾ 5 ਮਹੀਨਾਂ ਬਈ ਸੈਕਚੁਅਲ ਵਾਲੇ ਮੇਰੇ ਨਾ ਦਿਮਾਗ ਨੂੰ ਇਹਦੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਫੋਨ ਵੜ ਕੇ ਮੇਰਾ ਦਿਮਾਗ ਰੋਪ ਹੋ ਗਿਆ ਮੈਂ ਅੱਜ ਤੱਕ ਇਹ ਸੋਸ਼ਲ ਮੀਡੀਆ ਤੇ ਅਗੀ ਰਹੀਆਂ ਮੇਰਾ ਫਸਟ ਡੇ ਆ ਕਿ ਮੈਨੂੰ ਇਹਨਾ ਬੈਡ ਫੀਲ ਹੁੰਦਾ ਪਿਆ ਨਾ ਮੈਨੂੰ ਕਹਿੰਦੇ ਕਿ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਨੀਆਂ ਹਾਂ ਲੇਕਿਨ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀਆਂ ਤੂੰ ਫਾਵੇਂ ਸੂਟ ਪਾ ਕੇ ਵੀ ਤੂੰ ਨਹੀਂ ਕਰਨੀ ਤੂੰ ਕਰਨੀਆਂ ਹੀ ਨਹੀਂ ਆ ਜਿਹੜਾ ਇਹਨਾਂ ਲੋਕ ਕਰਦੇ ਪਏ ਆ ਮੈਨੂੰ ਦੱਸੋ ਨਾ ਇਤਨੇ ਗਲਤ ਕਿਤੇ ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਲਾ ਕੇ ਫਿਰ ਦੇ ਸਿੰਪਲ ਵੀਡੀਓ ਤੇ ਗੱਲ ਨਾ ਦੇ ਜੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਝ ਵਰਕਰ ਕੰਟੈਂਟ ਅਪਲੋਡ ਕਰਦੀ ਮੈਂ ਕੋ ਛੋਟੇ ਕੱਪੜੇ ਜਾਂ ਹਾਂ ਤਾਂ ਨਾ ਤਾਂ ਲਾ ਕੇ ਰਹੇ ਐਡਾਟਾ ਸ਼ਾਰਟਸ ਬੰਲੇ ਸ਼ਾਰਟ ਟਾਕ ਪਾ ਨਹੀਂ ਮੈਨੂੰ ਦੱਸੋ ਨਾ ਮੈਂ ਗਲਤ ਕੀਤੀ ਆ ਆ ਤੇ ਗਲਤ ਬਿਲਕੁਲ ਗਲਤ ਯਾਰ ਤੂੰ ਜਾਰ-ਜਾਰ ਕੇ ਦੁਖੀ ਕਰਦੇ ਪੈ ਜੇ ਨੋ ਕਲਰ ਆਈਡੀਆ ਤੇ ਕੋਈ ਫੋਨ ਲਾਈ ਜਾਂਦਾ ਕੋਈ ਕੁਸ਼ ਕਰੀ ਜਾਂਦਾ ਜੀ ਨਰਾਮ ਕੀਤਾ ਪਿਆ ਮੇਰਾ ਯਾਰ ਤੂੰ ਅੱਧ ਸਾਰਾ ਪੰਜਾਬ ਮੈਨੂੰ ਨਹੀਂ ਪਤਾ ਕਿ ਯਾਰ ਉਹ ਕੋਈ ਕਈ ਆਦੋ ਉਹ ਕੋਨ ਪ੍ਰਾਈਵੇਟ ਪਰ ਸਿੰਪਲ ਵੀਡੀਓਸ ਚ ਗਲਤੀ ਕੀਤੀ ਆ ਨਾ ਉਹ ਲਈ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ ਹਾਸ ਹਾਸ ਕਪੜੇ ਪਾਏ ਹੁੰਦੇ ਆ ਕੀ ਕੁਛ ਕਰਦੀਆਂ ਸੜਕਾਂ ਤੇ ਮੈਂ ਇਹ ਵੀਡੀਓ ਨੋਰਮਲ ਕਰੂੰਗੀ ਐਵੇਂ ਬਹੁਤ ਘੱਟ ਬਾਰ ਉਹ ਲੈ ਜਾ ਕੇ ਵੀਡੀਓ ਅਪਲੋਡ ਕਰਦੀ ਹਾਂ ਤੋ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ ਐਵੇਂ ਕਿਉਂ ਹਣ ਤਾਂ ਕਰਦੇ ਪਏ ਹੋ ਯਾਰ ਫੇਕ ਆਈਡੀਆਂ ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਟਾਰਗੇਟ ਡਰਾਉਣ ਦਾ ਪਿਆ ਕੋਈ ਕੀ ਤਮ ਕਿਹਦੀ દવા ਕਿਹੜਾ ਹੱਥ ਜੋੜ ਕੇ ਆਹ ਯਕਿ ਜੇ ਤੁਹਾਨੂੰ ਆ ਕਿ ਮੈਂ ਕਿਸੇ ਤੋਂ ਆ ਵੀ ਨਹੀਂ ਮੰਗਦੀ ਮੈਂ ਸਾਰੇ ਤੋਂ ਮੰਗਦੀ ਹਾਂ ਓਏ ਮੇਰੇ ਤੰਗ ਕਰਨਾ ਬੰਦ ਕਰ ਦੋ ਯਾਰ ਬਹੁਤ ਹੋ ਗਿਆ ਸਵੇਰ ਤੋਂ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਮੈਂ ਪਾਗਲ ਥੋਣੀ ਆ ਜਿਹੜੀ ਚੀਜ਼ ਤੋਂ ਮੈਂ ਕਿਤਾ ਮੈਂ ਜਿੱਥੇ ਹਰ ਵਾਰ ਰੁਕਿਆ ਹਰ ਵਾਰ ਮਾਫੀ ਦੀ ਗੱਲ ਮੈਂ ਮਾਫੀ ਵੀ ਮੰਗੀ ਆ